ਪਿੰਡ ਸਭਰਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਜਿੱਥੇ ਕਿ ਅੱਜ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਇਕੱਤਰਤਾ ਵਿਖਾਈ ਗਈ ਹੈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ ਕਿ ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ ਅਤੇ ਕੀ ਮੈਸੇਜ ਸੰਦੇਸ਼ ਉਹ ਇੱਥੋਂ ਦੇਣਾ ਚਾਹੁੰਦੇ ਨੇ। ਕਾਫੀ ਜਥੇਬੰਦੀਆਂ, ਪੰਜ ਤੋਂ ਸੱਤ ਜਥੇਬੰਦੀਆਂ ਦੇ ਪ੍ਰਧਾਨ ਇੱਥੇ ਮੌਜੂਦ ਨੇ। ਜਥੇਬੰਦੀਆਂ ਦੀ ਅੱਜ ਏਕਾ ਹੋਇਆ, ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋਵੋਗੇ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਇਕੱਤਰਤਾ ਵੀ ਹੋਈ ਬਹੁਤ ਸਾਰੇ ਸ਼ੰਭੂ ਤੋਂ ਬਾਅਦ ਵੀ ਕਿਸਾਨਾਂ ਦੀ, ਅੱਜ ਦੀ ਮੀਟਿੰਗ ਦਾ ਏਜੰਡਾ ਕੀ ਸੀ, ਇਹ ਜ਼ਰੂਰ ਦੱਸ ਦਿੱਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜੋ ਪਿਛਲੇ ਦਿਨੀਂ ਸਰਕਾਰ ਵੱਲੋਂ ਇੱਕ ਸਭਰਾ ਪਿੰਡ ਦੇ ਵਿੱਚ ਖੱਡ ਲਗਾਈ ਜਾ ਰਹੀ ਹੈ, ਜਿਹਦੇ ਤਹਿਤ ਅਸੀਂ ਪਹਿਲਾਂ ਵੀ ਸਾਡੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਜੋ ਸਾਡੀ ਬੈਠ ਕੇ ਮੀਟਿੰਗ ਪ੍ਰਸ਼ਾਸਨ ਦੇ ਨਾਲ ਹੋਈ ਸੀ, ਡੀਸੀ ਸਾਹਿਬ, ਐਸਐਸਪੀ ਸਾਹਿਬ, ਮਿਹਨਤ ਵਿਭਾਗ ਦੇ ਅਫਸਰ, ਉਹਨਾਂ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਵੀ ਤੁਹਾਡੇ ਅਸੀਂ ਮੌਕਾ ਰੱਖਾਂਗੇ। ਸਾਰੀਆਂ ਜਥੇਬੰਦੀਆਂ ਦੇ ਆਗੂ ਉੱਥੇ ਮੌਜੂਦ ਸਨ, ਪੰਜ ਛੇ ਜਥੇਬੰਦੀਆਂ ਦਾ ਜਿਹੜਾ ਇਹ ਫੈਸਲਾ ਸੀ ਸਾਡਾ। ਜੀ, ਜੀ, ਜੀ। ਔਰ ਉੱਥੇ ਜਿਹੜਾ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਪ੍ਰਸ਼ਾਸਨ ਨੇ, ਇਹ ਸਮਝ ਕੇ ਵੀ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਸਾਡੇ ਕਿਸਾਨਾਂ ਨੂੰ ਜਿਵੇਂ ਉੱਥੇ ਟੈਂਟ ਢਾਏ ਗਏ, ਨੁਕਸਾਨ ਕੀਤਾ ਗਿਆ, ਉਹਨਾਂ ਦੇ ਮਨ ਵਿੱਚ ਬੜਾ ਵੱਡਾ ਭੁਲੇਖਾ ਸੀ ਕਿ ਕਿਸਾਨ ਡਰ ਜਾਣਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਕਿਸਾਨ ਡਰਨਗੇ ਨਹੀਂ, ਸਗੋਂ ਵੱਡੇ ਹੋ ਕੇ ਅੱਗੇ ਆਉਣਗੇ। ਸੋ ਸਾਡੇ ਨਾਲ ਵਿਸ਼ਵਾਸਘਾਤ ਕਰਕੇ ਉਹਨਾਂ ਨੇ ਫਿਰ ਤੋਂ ਜਿਹੜੀ ਸਭਰਾ ਪਿੰਡ ਦੇ ਵਿੱਚ ਖੱਡ ਆ, ਜੇਸੀਬੀ ਮਸ਼ੀਨਾਂ, ਪੋਪਲਨ ਮਸ਼ੀਨਾਂ ਲਗਾ ਕੇ ਅੱਜ ਜਿਹੜੀ ਸਾਡੇ ਜ਼ਮੀਨਾਂ ਦੀ ਤਬਾਹੀ ਮਚਾਈ ਜਾ ਰਹੀ ਹੈ। ਸੋ ਅਸੀਂ ਇਹ ਕਦੇ ਵੀ ਨਹੀਂ ਹੋਣ ਦਿੱਤਾ ਜਾਊਗਾ ਇਹਨਾਂ ਨੂੰ ਕਦੇ, ਕਿਉਂਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਇਹ ਮਾਲਕੀ ਨੇ। ਇਹਨਾਂ ਕਿਸਾਨਾਂ ਦੇ ਨਾਲ ਤਾਂ ਪਿਛਲੇ 17 ਸਾਲਾਂ ਤੋਂ ਬਹੁਤ ਵੱਡੇ ਪੱਧਰ ਤੇ ਪਹਿਲਾਂ ਹੀ ਧੱਕਾ ਹੋਇਆ, ਕਿਉਂਕਿ ਸਾਡੇ ਜੱਦੀ ਪੁਸ਼ਤੀ ਜ਼ਮੀਨਾਂ ਦੇ ਵਿੱਚ ਪਾਣੀ ਛੱਡ ਕੇ ਸਰਕਾਰ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਜਿਹਦਾ ਸਾਨੂੰ ਨਾ ਤਾਂ ਕੋਈ ਅੱਜ ਤੱਕ ਮੁਆਵਜ਼ਾ ਦਿੱਤਾ ਗਿਆ ਔਰ ਨਾ ਸਾਡੀ ਕੋਈ ਜ਼ਮੀਨ ਐਕਵਾਇਰ ਕੀਤੀ ਗਈ ਹੈ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਸ ਕਿਸਾਨਾਂ ਦਾ ਹੱਕ ਬਣਦਾ ਹੈ, ਕਿਉਂਕਿ ਉਹਨਾਂ ਦੀਆਂ ਮਲਕੀਅਤ ਜ਼ਮੀਨਾਂ ਨੇ, ਕਿਉਂਕਿ ਜੇ ਰੇਤਾ ਪੈ ਗਈ ਆ ਤੇ ਉਹਨਾਂ ਦੀ ਫਸਲ ਵੀ ਨਹੀਂ ਹੁੰਦੀ ਉੱਥੇ, ਉਹਨਾਂ ਦੇ ਬੱਚੇ ਕਿਵੇਂ ਪਾਲਣਗੇ? ਸੋ ਇਸ ਲਈ ਬੇਨਤੀ ਕਰਦੇ ਹਾਂ ਕਿ ਜੋ ਸਾਡੀ ਧੁੱਸੀ ਬੰਨਾਂ ਦੇ ਅੰਦਰ ਜ਼ਮੀਨ ਮਲਕੀਅਤ ਹੈ, ਉਹਦੇ ਵਿੱਚੋਂ ਜਿਹੜੀ ਰੇਤਾ ਕੱਢਣ ਦਾ ਕੰਮ ਹੈ, ਸਾਡੇ ਕਿਸਾਨ ਨੂੰ, ਮਜ਼ਦੂਰ ਨੂੰ ਦਿੱਤਾ ਜਾਵੇ, ਕਿਉਂਕਿ ਉਹਦੇ ਵਿੱਚ ਸਾਡੇ ਕਿਸਾਨ ਨੂੰ ਆਮਦਨ ਹੋਏਗੀ ਔਰ ਸਾਡੇ ਮਜ਼ਦੂਰ ਉੱਥੇ ਆਪਦੀ ਟੋਕਰੀ ਕਹੀ ਨਾਲ ਰੇਤਾ ਭਰ ਕੇ ਆਪਦੇ ਪਰਿਵਾਰ ਪਾਲਣਗੇ। ਸੋ ਸਾਡੇ ਨਾਲ ਜਿਹੜੀ ਬੜਾ ਵੱਡਾ ਧੋਖਾ ਕੀਤਾ ਗਿਆ ਸਰਕਾਰ ਵੱਲੋਂ। ਚਾਹੇ ਤੇ ਇਉਂ ਕਰਦੀ ਸਰਕਾਰ, ਸਾਡੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ ਧੁੱਸੀ ਬੰਨਾਂ ਦੇ ਅੰਦਰ ਆਉਂਦੀਆਂ ਸੀ, ਉਹਨਾਂ ਨੂੰ ਐਕਵਾਇਰ ਕੀਤਾ ਜਾਂਦਾ। ਜਿਵੇਂ ਹਰੀਕੇ ਹੈੱਡ ਬਣਿਆ, ਉੱਥੇ ਜ਼ਮੀਨ ਐਕਵਾਇਰ ਕੀਤੀ ਗਈ। ਰਾਜਸਥਾਨ ਨੂੰ ਪਾਣੀ ਜਾ ਰਿਹਾ, ਉਸ ਵਾਸਤੇ ਨਹਿਰਾਂ ਬਣੀਆਂ, ਉਸ ਵਾਸਤੇ ਜ਼ਮੀਨ ਐਕਵਾਇਰ ਕੀਤੀ ਗਈ। ਪਰ ਜਿੱਥੇ ਪਾਣੀ ਆ ਰਿਹਾ ਹਿਮਾਚਲ ਤੋਂ ਔਰ ਜਿੱਥੇ ਹਰੀਕੇ ਹੈੱਡ ਤੋਂ ਅੱਗੇ ਛੱਡਿਆ ਜਾ ਰਿਹਾ ਹੈ, ਉਹ ਸਾਡੀਆਂ ਜ਼ਮੀਨਾਂ ਆਪ ਮਾਲਕੀਅਤ ਮੱਲ ਕੇ ਬੈਠੀ ਸਰਕਾਰ।
ਅਸੀਂ
ਮੈਂ ਇੱਥੇ ਪੁੱਛਣਾ ਚਾਹਾਂਗਾ ਪ੍ਰਧਾਨ ਜੀ ਕਿ ਮਾਈਨਿੰਗ ਅਧਿਕਾਰੀਆਂ ਦਾ ਕਹਿਣਾ, ਪਿਛਲੇ ਦਿਨ ਇੱਕ ਵੀਡੀਓ ਵੀ ਜਾਰੀ ਕਰਦੇ ਨੇ ਉਹ, ਪੁਲਿਸ ਉਹਨਾਂ ਦੇ ਨਾਲ ਹੁੰਦੀ ਹੈ, ਵੀਡੀਓ ਜਾਰੀ ਕਰਦੇ ਕਿ ਕੋਈ ਅਨਲੀਗਲ ਖੱਡਾ ਨਹੀਂ, ਇਹ ਲੀਗਲ ਹੈ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਯਾਰ, ਕਿਹੜੀਆਂ ਲੀਗਲ ਦੀਆਂ ਗੱਲਾਂ ਕਰਦੇ ਹੋ? ਹੁਣ ਜ਼ਬਰਦਸਤੀ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰ ਰਿਹਾ। ਪਹਿਲਾਂ ਹੀ 17 ਸਾਲਾਂ ਤੋਂ ਪਾਣੀ ਛੱਡ ਕੇ ਕਬਜ਼ਾ ਕਰਕੇ ਹੁਣ ਮੱਲਣੀਆਂ ਚਾਹੁੰਦੇ ਔਰ ਰੇਤਾ ਵਿੱਚੋਂ ਕੱਢ ਕੇ ਵੇਚਣੀ ਚਾਹੁੰਦੀ ਹੈ। ਇਹ ਕਾਹਦਾ ਲੀਗਲ ਹੈ? ਸਰਕਾਰ ਨੂੰ ਪੁੱਛਣਾ ਚਾਹੁੰਦਾ ਮੈਂ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਤੁਹਾਡੀ ਜ਼ਮੀਨ ਦੇ ਵਿੱਚ ਅਸੀਂ 10 ਕਿੱਲਿਆਂ ਦੇ ਵਿੱਚ ਛੱਪੜ ਪੁੱਟ ਕੇ ਪਿੰਡ ਦਾ ਪਾ ਦਈਏ ਤੇ ਉਹ ਸਾਡੇ ਬੱਚੇ ਆਉਣ ਵਾਲੇ 20 ਸਾਲਾਂ 'ਚ ਉਹਨੂੰ ਛੱਪੜ ਹੀ ਕਹਿਣਗੇ ਕਿ ਮਾਲਕੀ ਕਹਿਣਗੇ? ਉੱਥੇ ਪਾ ਸਕਦਾ ਪਾਣੀ? ਹੁਣ ਭਗਵੰਤ ਮਾਨ ਜੀ ਚਾਹੇ ਸਾਰੇ ਆਪਦੇ ਉਹਦਾ ਪਿੰਡ ਹੈ ਜਿਹੜਾ, ਉਸ ਪਿੰਡ ਦਾ ਪਾਣੀ ਆਪਦੀ ਜ਼ਮੀਨ 'ਚ ਪਵਾਵੇਗਾ? ਕਦੇ ਵੀ ਨਹੀਂ ਪਵੇਗਾ। ਸਾਡੀਆਂ ਮਾਲਕੀਆਂ ਜ਼ਮੀਨਾਂ 'ਚ ਹਜ਼ਾਰਾਂ ਕਿਊਸੈਕ ਪਾਣੀ ਛੱਡ ਕੇ ਸਰਕਾਰ ਨੇ ਬਰਬਾਦ ਕੀਤੀਆਂ ਹੋਈਆਂ।
ਜੀ ਪ੍ਰਧਾਨ ਜੀ, ਅੱਜ ਕੀ ਫੈਸਲਾ ਲਿਆ ਗਿਆ ਜਥੇਬੰਦੀਆਂ ਵੱਲੋਂ, ਅਗਲੀ ਰਣਨੀਤੀ ਕੀ ਹੈ ਅਤੇ ਪੰਜਾਬ ਸਰਕਾਰ ਦੇ ਖਿਲਾਫ ਕੋਈ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ?
ਬਿਲਕੁਲ ਕੀਤਾ ਜਾਏਗਾ। ਅਸੀਂ ਆਪਦੀ ਜਾਨ ਤੇ ਖੇਡ ਕੇ ਕੰਮ ਨਹੀਂ ਹੋਣ ਦੇਵਾਂਗੇ। ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀ। ਸਾਡੀ ਅੱਜ ਮੀਟਿੰਗ ਹੈ, ਛੋਟੀ ਜਿਹੀ ਮੀਟਿੰਗ ਰੱਖੀ ਗਈ ਸੀ ਆਗੂਆਂ ਵੱਲੋਂ। ਕੋਈ ਰੁਝੇਵੇਂ ਹੋ ਸਕਦੇ ਆ। ਇੱਥੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਜੀ ਸਭਰਾ ਸਾਹਿਬ ਵੀ ਆਏ ਸੀ, ਉਹਨਾਂ ਦੇ ਕੋਈ ਰੁਝੇਵੇਂ ਨੇ, ਉਹ ਚਲੇ ਗਏ ਨੇ, ਹੋਰ ਆਗੂ ਬੈਠੇ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ, 1 ਤਰੀਕ ਨੂੰ ਅਸੀਂ ਰੱਖਾਂਗੇ ਇੱਥੇ ਔਰ ਵੱਡਾ ਐਕਸ਼ਨ ਲਵਾਂਗੇ। ਉਸ ਮੌਕੇ ਤੇ ਜਿਹੜਾ ਐਕਸ਼ਨ ਲਿਆ ਜਾਊਗਾ। ਜੋ ਕਿਸਾਨਾਂ ਨੂੰ ਵੀ ਅਪੀਲ ਕਰਦਾ ਵੀ ਅੱਜ ਇਕੱਠੇ ਹੋਵੋ, ਆਉਣ ਵਾਲੀਆਂ ਪੀੜ੍ਹੀਆਂ ਦਾ ਮਸਲਾ ਜੋ, ਜੇ ਅੱਜ ਅਸੀਂ ਇਕੱਠੇ ਨਹੀਂ ਹੁੰਦੇ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਪਛਤਾਉਣਗੀਆਂ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ ਜਿਹੜੀ ਅੱਜ ਮੀਟਿੰਗ ਹੋਈ ਹੈ ਅਤੇ ਜਿਹੜਾ ਇਕੱਠ ਵੇਖਣ ਨੂੰ ਮਿਲਿਆ ਹੈ ਅਤੇ ਕਿਸਾਨ ਭਰਾਵਾਂ ਨੇ ਏਕਾ ਕੀਤਾ ਹੈ ਪ੍ਰਸ਼ਾਸਨ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਇਹ ਜਿਹੜੀ ਖੱਡ ਪਹਿਲਾਂ ਵੀ ਪ੍ਰਸ਼ਾਸਨ ਵੱਲੋਂ ਜਬਰੀ ਲਗਾਈ ਗਈ ਜਾ ਰਹੀ ਸੀ ਔਰ ਉਸ ਨੂੰ ਰੋਕਣ ਸੰਬੰਧੀ ਅੱਜ ਜਿਹੜੀ ਆ ਛੋਟੀ ਮੀਟਿੰਗ ਕੀਤੀ ਗਈ ਹੈ। ਪੰਜ ਛੇ ਜਥੇਬੰਦੀਆਂ ਮੌਜੂਦ ਸੀ, ਆਗੂ ਜਿਹੜੇ ਸਾਹਿਬਾਨ, ਔਰ ਅਗਲੀ ਜਿਹੜੀ ਰਣਨੀਤੀ ਅਸੀਂ 1 ਤਰੀਕ ਨੂੰ ਕਰਾਂਗੇ ਔਰ ਵੱਡਾ ਐਕਸ਼ਨ ਲਵਾਂਗੇ।
ਸਰਕਾਰ ਤਾਂ ਕਹਿੰਦੀ ਸੀ ਕਿ ਧਰਨੇ ਜਿਹੜੇ ਨੇ ਇਹ ਪੰਜਾਬ ਨੂੰ ਘਾਟਾ ਪਾ ਰਹੇ ਨੇ, ਕਿਸਾਨ ਦੱਸਣਗੇ ਅੱਜ ਕਿ ਕਿਹੜਾ ਘਾਟਾ ਪੰਜਾਬ ਨੂੰ ਪਾਉਂਦੇ ਨੇ ਉਹ।
ਵੇਖੋ ਜੀ, ਇਹ ਤੇ ਸੀਸਾ ਸਾਹਮਣੇ ਹੀ ਹੈ। ਇਹ ਤੇ ਸਾਰੀ ਸੰਗਤ ਨੂੰ ਪਤਾ ਔਰ ਦੇਸ਼ ਵਿਦੇਸ਼ ਦੀਆਂ ਲੋਕਾਂ ਨੂੰ, ਸੰਗਤਾਂ ਨੂੰ ਪਤਾ ਵੀ ਸਰਕਾਰ ਤਸ਼ੱਦਦ ਕਰ ਰਹੀ ਕਿਸਾਨਾਂ ਤੇ। ਘਾਟਾ ਸਰਕਾਰ ਪਾ ਰਹੀ ਕਿ ਕਿਸਾਨ ਪਾ ਰਹੇ? ਕਿਸਾਨ ਤੇ ਦੇਸ਼ ਦਾ ਅੰਨਦਾਤਾ ਹੈ। ਜਿਹੜਾ ਕਿਸਾਨ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਢਿੱਡ ਪਾਲਦਾ, ਢਿੱਡ ਭਰਦਾ, ਅੱਜ ਸਰਕਾਰਾਂ ਉਸ ਕਿਸਾਨ ਨੂੰ ਮਾੜਾ ਕਹਿ ਰਹੀਆਂ।
ਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਕਿਸਾਨ ਜਥੇਬੰਦੀਆਂ ਦਾ ਅੱਜ ਮੀਟਿੰਗ ਵੀ ਹੋਈ ਹੈ ਅਤੇ ਸਰਕਾਰ ਦੀ ਲਗਾਤਾਰ ਜਾਂ ਪ੍ਰਸ਼ਾਸਨ ਦਾ ਲਗਾਤਾਰ ਕਿਸਾਨਾਂ ਦੇ ਵੱਲ, ਉਹਨਾਂ ਦੀਆਂ ਜ਼ਮੀਨਾਂ ਦੇ ਵੱਲ ਇਸ ਤਰੀਕੇ ਨਾਲ, ਕੀ ਕਹਿਣਾ ਚਾਹੋਗੇ?
ਮੈਂ ਜੀ ਪਹਿਲਾਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਧੂਪੁਰ ਜਥੇਬੰਦੀ ਦਾ ਬਲਾਕ ਪ੍ਰਧਾਨ ਆ।
ਜੀ ਜੀ।
ਇਹ ਜੋ ਸਰਕਾਰ ਸਾਡੇ ਤੇ ਕਰ ਰਹੀ ਆ, ਇਹ ਕਿਸਾਨ ਮਾਰੂ ਆ। ਸਾਡੀਆਂ ਜ਼ਮੀਨਾਂ ਜਬਰੀ ਕਬਜ਼ਾ ਕਰਨਾ ਚਾਹੁੰਦੀਆਂ।
ਜਬਰੀ ਸਾਡੇ ਦਰਿਆ ਦਾ ਪਾਣੀ ਅੱਗੇ ਜਬਰੀ ਆ ਚੱਲ ਰਿਹਾ, ਹੁਣ ਇਹ ਕਰ ਰਹੇ ਆ। ਹੋਰ ਵੀ ਸਾਡੇ ਜੋ ਕਾਰੋਬਾਰ ਆ, ਇਹ ਸਰਕਾਰ ਬਹੁਤ ਹੀ ਕਿਸਾਨਾਂ ਨੂੰ ਨਿੰਦਣਯੋਗ ਗੱਲਾਂ ਕਰ ਰਹੀ ਆ। ਇਹ ਕੰਮ ਬਹੁਤ ਸਰਕਾਰ ਦੇ ਮਾੜੇ ਆ, ਕਿਸਾਨਾਂ ਦੀ ਹਾਲਤ ਵੀ ਬਹੁਤ ਮਾੜੀ ਆ। ਕਿਸਾਨ ਆਪਣਾ ਹੱਕ ਮੰਗਦੇ ਆ, ਇਹ ਗਾੜੀਓਂ ਡਾਂਗਾਂ ਮਾਰਦੇ ਆ, ਗੋਲੀਆਂ ਮਾਰਦੇ ਆ, ਜੇਲ੍ਹਾਂ 'ਚ ਸਾਨੂੰ ਡੱਕਦੇ ਆ। ਇਹ ਜੋ ਵੀ ਕਰਨਾ ਕਰ ਲੈਣ, ਅਸੀਂ ਨਾ ਡਾਂਗਾਂ ਤੋਂ ਡਰਾਂਗੇ, ਨਾ ਗੋਲੀਆਂ ਤੋਂ ਡਰਾਂਗੇ, ਨਾ ਜੇਲ੍ਹਾਂ ਤੋਂ ਡਰਾਂਗੇ। ਆਪਣੇ ਹੱਕ ਲੈ ਕੇ ਸਰਕਾਰ ਤੋਂ ਇਹ ਸਾਰੇ ਹੱਕ ਕਿਸਾਨ ਲੈਣਗੇ ਤੇ ਆਪਣੇ ਬੱਚੇ ਪਾਲਣਗੇ। ਅਸੀਂ ਕੋਈ ਲੁਟੇਰੇ ਨਹੀਂ ਗੇ, ਕੋਈ ਅਸੀਂ ਜ਼ਬਰਦਸਤੀ ਕਿਸੇ ਤੋਂ ਹੱਕ ਨਹੀਂ ਮੰਗਦੇ। ਆਪਦਾ ਜੋ ਬਣਦਾ ਸਾਡਾ ਹੱਕ ਆ ਸਰਕਾਰ ਕੋਲੋਂ, ਉਹ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਦੁਕਾਨਦਾਰਾਂ ਵਾਸਤੇ ਮੰਗਦੇ ਆ। ਇਹਦੇ ਵਿੱਚ ਜੇ ਕੋਈ ਸਾਡੀ ਬੁਰਾਈ ਆ ਤੇ ਸਰਕਾਰ ਸਾਨੂੰ ਦੱਸੇ ਔਰ ਜਨਤਾ ਦਾ ਜੋ ਹੱਕ ਬਣਦਾ ਉਹ ਸਰਕਾਰ ਇਹਨਾਂ ਨੂੰ ਦੇਵੇ।
ਪ੍ਰਧਾਨ ਜੀ, ਬਜਟ ਪੇਸ਼ ਹੋਇਆ ਵਾ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਕਈ ਕਰੋੜ ਰੁਪਏ ਕਿਸਾਨਾਂ ਵਾਸਤੇ ਰੱਖੇ ਗਏ ਨੇ ਤੇ ਇਸ ਦੇ ਨਾਲ ਕਿਸਾਨਾਂ ਨੂੰ ਵੱਡੀ ਰਾਹਤ ਮਿਲੇਗੀ। ਅੱਜ ਤੁਸੀਂ ਸਾਰੇ ਦੱਸੋ ਕਿ ਕਿਹੜੀ ਰਾਹਤ ਮਿਲੇਗੀ ਤੁਹਾਨੂੰ?
ਸਾਨੂੰ ਤਾਂ ਰਾਹਤ ਵਾਲੀ ਕੋਈ ਕਿਰਨ ਹੀ ਨਹੀਂ ਦਿਖੀ। ਜੀ। ਰਾਹਤ ਤੇ ਸਾਨੂੰ ਮਿਲਣੀ ਜਾਂ ਨਾ ਮਿਲਣੀ ਗੱਲ ਵੱਖਰੀ ਆ ਨਾ। ਸਾਨੂੰ ਤਾਂ ਉਹ ਬਜਟ ਦੇ ਵਿੱਚੋਂ ਕੋਈ ਅੱਖਰ ਵੀ ਨਹੀਂ ਮਿਲਿਆ। ਹਾਂਜੀ, ਗਾਂਹ ਅਸੀਂ ਕੀ ਬੋਲੀਏ?
ਜੀ। ਤੁਹਾਨੂੰ ਲੱਗਦਾ ਕਿ ਬਜਟ ਦੇ ਵਿੱਚ ਜੋ ਕੁਝ ਹੋਇਆ, ਪ੍ਰਧਾਨ ਜੀ?
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਬਜਟ ਦੀਆਂ ਗੱਲਾਂ ਕਰਦੇ ਹੋ। ਜੀ। ਜਿਹੜਾ ਕਹਿੰਦਾ ਸੀ ਮੁਰਗੀ ਦੇ ਪੈਸੇ ਦੇਵਾਂਗੇ, ਬੱਕਰੀ ਦੇ ਦੇਵਾਂਗੇ ਹੜ੍ਹ ਪੀੜਤਾਂ ਨੂੰ, ਕਹਿੰਦਾ ਸੀ ਨਾ ਜੀ? ਜੀ, ਜੀ। ਉਹ ਕਾਨੂੰਨ ਬਣਿਆ ਸੀ ਤਾਂ ਕਹਿੰਦਾ ਸੀ, ਕਿਉਂਕਿ ਭਾਰਤ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਜਾਂਦਾ, 2022 ਤੋਂ ਲੈ ਕੇ 2026 ਤੱਕ ਉਹ ਕਾਨੂੰਨ ਚੱਲਦਾ ਹੈ, ਜਿਹਦੇ ਤਹਿਤ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ ਸੀ। ਉਹਦੇ ਵਿੱਚ ਊਠ ਤੋਂ ਲੈ ਕੇ ਸਾਡੇ ਬੋਰ, ਰੁੱਖਾਂ ਦਾ, ਝੌਂਪੜੀਆਂ ਦਾ ਸਾਰਾ ਮੁਆਵਜ਼ਾ ਸੀ ਔਰ ਤੇ ਸਿਲਟ ਦਾ ਵੀ ਮੁਆਵਜ਼ਾ ਸੀ, ਜਿੱਥੇ ਜ਼ਮੀਨਾਂ ਰੁੜ੍ਹ ਗਈਆਂ ਉਸ ਦਾ ਵੀ ਮੁਆਵਜ਼ਾ ਸੀ। ਪਰ ਮੈਂ ਦੱਸਣਾ ਚਾਹੁੰਦਾ, 1 ਰੁਪਈਆ ਵੀ ਨਹੀਂ ਦਿੱਤਾ ਗਿਆ ਔਰ ਸਾਡੇ ਪੈਸੇ ਸਾਰੇ ਖੂਹ ਦੇ ਖਾਤੇ ਵਿੱਚ ਗਏ, ਵਾਪਸ ਗਏ, ਸੈਂਟਰ ਸਰਕਾਰ ਨੂੰ ਵਾਪਸ ਗਏ, ਕਿਉਂਕਿ ਇਸ ਸਰਕਾਰ ਨੇ ਸਾਡੀ ਰਿਪੋਰਟ ਹੀ ਕੋਈ ਨਹੀਂ ਕੀਤੀ। ਜੇ ਰਿਪੋਰਟ ਕਰ ਜਾਂਦੀ, ਮੈਂ ਲਾਲਜੀਤ ਸਿੰਘ ਭੁੱਲਰ ਨੂੰ ਵੀ ਮਿਲਿਆ, ਈਟੀਓ ਸਾਹਿਬ ਨੂੰ ਮਿਲਿਆ, ਮੈਂ ਕਿਹਾ ਜੀ ਤੁਹਾਡੀ ਸਰਕਾਰ ਰਿਪੋਰਟ ਕਿਉਂ ਨਹੀਂ ਕਰਦੀ ਸਾਡੀ? ਸਾਡੇ ਸਿਲਟ ਪੈ ਗਈ ਹਜ਼ਾਰਾਂ ਮੁਣੀ, ਰੇਤ ਚੜ੍ਹ ਗਈ ਕਿਸਾਨਾਂ ਦੇ, ਤੁਸੀਂ ਸਿਲਟ 3 ਇੰਚੀ ਦੀ ਵੀ ਨਹੀਂ ਕਰ ਸਕਦੇ। ਜਿਹੜੇ ਸਾਡੇ ਸਰਕਾਰ ਸੈਂਟਰ ਵੱਲੋਂ ਪੈਸੇ ਆਏ, ਉਹ ਤਾਂ ਸਾਨੂੰ ਮਿਲ ਜਾਂਦੇ। 7200 ਰੁਪਈਆ ਸਿਲਟ ਦਾ ਸੀ, ਜੋ 1 ਰੁਪਈਆ ਵੀ ਨਹੀਂ ਮਿਲਿਆ। 47,000 ਪ੍ਰਤੀ ਹੈਕਟਰ ਜਿੱਥੇ ਸਾਡੀ ਜ਼ਮੀਨ ਰੁੜ੍ਹ ਜਾਂਦੀ ਹੈ, ਉਹਦਾ ਨਹੀਂ 1 ਰੁਪਈਆ ਮਿਲਿਆ। ਜਿੱਥੇ ਝੌਂਪੜੀ ਰੁੜ੍ਹ ਗਈ, ਉਹਦਾ ਨਹੀਂ ਮਿਲਿਆ। ਬੋਰ ਰੁੜ੍ਹ ਗਈ, ਉਹਦਾ ਨਹੀਂ ਮਿਲਿਆ। ਬੱਕਰੀ ਦਾ ਵੀ ਨਹੀਂ ਦਿੱਤਾ, ਬੱਕਰੀਆਂ ਵੀ ਰੁੜ੍ਹੀਆਂ ਹੋਣਗੀਆਂ। ਰਿਪੋਰਟ ਕੀਤੀ ਕੋਈ? ਸਾਡੇ ਪਸ਼ੂ ਰੁੜ੍ਹੇ ਨੇ, ਕਿਸੇ ਦੀ ਰਿਪੋਰਟ ਕੋਈ ਨਹੀਂ ਕੀਤੀ ਹੈ ਸਰਕਾਰ ਨੇ। ਝੂਠਾਂ ਦੀ ਸਰਕਾਰ। ਮੈਂ ਦੱਸਣਾ ਚਾਹੁੰਦਾ, ਸਾਡੇ ਨਾਲ ਬਹਿ ਕੇ ਡਿਬੇਟ ਕਰੇ ਕੋਈ ਇਹਨਾਂ ਦਾ ਮੰਤਰੀ ਤੁਹਾਡੇ ਚੈਨਲ ਤੇ ਆਉਣਾ ਚਾਹੁੰਦਾ ਤੇ ਮੇਰੇ ਨਾਲ ਬਹਿ ਕੇ ਡਿਬੇਟ ਕਰੇ ਕਿ ਇਹਨਾਂ ਹੜ੍ਹ ਪੀੜਤਾਂ ਨੂੰ ਦਿੱਤਾ ਹੈ। ਕੋਈ ਭਾਵੇਂ ਮੁੱਖ ਮੰਤਰੀ ਨੂੰ ਬਿਠਾ ਲਓ ਮੇਰੇ ਸਾਹਮਣੇ, ਲਿਆਓ, ਭਗਵੰਤ ਮਾਨ ਨੂੰ ਕਹੋ ਵੀ ਆਓ, ਜੇ ਐਡਾ ਸੱਚਾ ਸੁੱਚਾ ਤੇ ਇੱਕ ਡਿਬੇਟ ਸਾਡੇ ਨਾਲ ਕਰਕੇ ਵੇਖੇ, ਚਾਹੇ ਆਪਦਾ ਕੋਈ ਮੰਤਰੀ ਭੇਜੇ ਮੇਰੇ ਬਰੋਬਰ ਤੇ ਡਿਬੇਟ ਕਰੇ। ਮੈਂ ਦੱਸਣਾ ਚਾਹੂੰਗਾ ਵੀ ਕੀ ਇਹਨੇ ਦਿੱਤਾ ਕਿਸਾਨਾਂ ਨੂੰ। ਹੜ੍ਹ ਪੀੜਤਾਂ ਦਾ ਤੇ ਐਡਾ ਵੱਡਾ ਨੁਕਸਾਨ ਹੋ ਗਿਆ, ਕਦੇ ਉੱਠ ਨਹੀਂ ਸਕਦੇ, ਤੇ ਉਹਨਾਂ ਨੂੰ ਅੱਜ ਫਿਰ ਧੱਸੀ ਜਾ ਰਹੇ ਆ।
ਜੀ, ਬਹੁਤ ਸਾਰੀਆਂ ਜਥੇਬੰਦੀਆਂ ਦੀ ਇਕੱਤਰਤਾ ਹੱਲੇ ਹੋਣੀ ਬਾਕੀ ਹੈ। ਇਥੋਂ ਕੀ ਮੈਸੇਜ ਰਹਿਣ ਵਾਲਾ ਕਿ ਇਹ ਸਮਾਂ ਇਕੱਠੇ ਹੋਣ ਦਾ, ਕੀ ਕਹਿਣਾ ਚਾਹੋਗੇ?
ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਜੀ ਸਾਰੇ ਪੰਜਾਬ ਦੇ ਜਥੇਬੰਦੀ ਦੇ ਆਗੂਆਂ ਨੂੰ ਵੀ ਇਹ ਦੇਖੋ, ਜੇ ਪੰਜਾਬ ਦੇ ਤੁਸੀਂ ਹਮਦਰਦੀ ਹੋ, ਸਾਰੇ ਇਕੱਠੇ ਹੋ ਜਾਓ। ਪਾਣੀ ਵਾਸਤੇ ਲੜਾਈ ਬੜੀ ਵੱਡੀ ਆ। ਦੇਖੋ, 30 ਸਾਲਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਾਲਵੇ ਖੇਤਰ ਵਿੱਚ, ਮਾਝੇ ਖੇਤਰ ਵਿੱਚ, ਦੁਆਬੇ ਖੇਤਰ ਵਿੱਚ ਪਾਣੀ ਥੱਲੇ ਜਾ ਰਿਹਾ ਹੈ। ਸੋ ਆਪਣਾ ਪੰਜਾਬ ਬਚਾਉਣ ਦਾ ਯਤਨ ਕਰੀਏ, ਨਾ ਕਿ ਰਾਜਸਥਾਨ ਨੂੰ ਪਾਣੀ ਤੇ ਧੜਾ ਧੜ ਜਾ ਰਿਹਾ। ਉਧਰ ਦੀ ਗੱਲ ਛੱਡੋ, ਤੁਸੀਂ ਜੇ ਪਾਣੀ ਬਚਾਉਣ ਦੀ ਗੱਲ ਕਰਦੇ ਹੋ, ਅੱਜ ਮੈਂ ਕੱਲ ਇੱਕ ਨਾ ਮੈਸੇਜ ਤੁਹਾਡੇ ਸੈਸ਼ਨ ਦੇ ਵਿੱਚ ਕਿਸੇ ਨੇ ਸਵਾਲ ਉਠਾਇਆ ਵੀ ਅਸੀਂ ਬੜੇ ਵੱਡੇ ਉਪਰਾਲੇ ਕਰ ਰਹੇ ਹਾਂ ਪਾਣੀ ਬਦਲੇ, ਪਾਣੀ ਨੂੰ ਬਚਾਉਣ ਵਾਸਤੇ। ਮੈਂ ਦੱਸਣਾ ਚਾਹੁੰਦਾ, ਮੇਰੇ ਨਾਲ ਡਿਬੇਟ ਰੱਖੋ, ਪਾਣੀ ਵਾਸਤੇ ਕਰਦੇ ਕੀ ਹੋ? ਸਾਡੇ ਨਾਲ ਚੱਲੋ ਇੱਥੇ ਹਰੀਕੇ ਹੈੱਡ ਤੇ ਹਜ਼ਾਰਾਂ ਕਿਊਸਸ ਪਾਣੀ ਅੱਜ ਸ਼ਰੇਆਮ ਜਾ ਰਿਹਾ, ਹਜ਼ਾਰਾਂ ਕਿਊਸਸ ਪਾਣੀ ਰੋਜ਼ਾਨਾ ਸਾਡਾ ਫਾਲਤੂ ਜਾ ਰਿਹਾ ਜੋ ਪਾਕਿਸਤਾਨ ਨੂੰ ਜਾ ਰਿਹਾ। ਕਦੀ ਕੋਈ ਬੋਲਿਆ? ਕਿਸੇ ਨੇ ਕੋਈ ਪਾਣੀ ਸਾਂਭਣ ਦੀ ਗੱਲ ਕੀਤੀ ਹੈ? ਹਜ਼ਾਰਾਂ ਕਿਊਸਸ ਪਾਣੀ, ਤੁਸੀਂ ਇੱਕ ਨਹਿਰ SYL ਦਾ ਮੁੱਦਾ ਲੈ ਕੇ ਬੈਠੇ ਹੋ ਜਿਹੜੀ ਚੱਲੀ ਨਹੀਂ ਅਜੇ ਤੱਕ। ਜਿਹੜਾ ਚੱਲ ਰਿਹਾ ਪਾਣੀ ਉਸ ਵਾਸਤੇ ਦੱਸੋ ਕੀ ਕੀਤਾ? ਕਿਸੇ ਸਰਕਾਰ ਨੇ ਪਾਣੀ ਬਦਲੇ ਕੋਈ ਨਹੀਂ ਕੀਤਾ, ਭਾਵੇਂ ਜੋ ਮਰਜ਼ੀ ਹੋ ਜੇ। ਪਾਣੀ ਸੰਭਾਲਣ ਦੀ ਗੱਲ 1947 ਤੋਂ ਬਾਅਦ ਜਿਹੜੀਆਂ ਹਰੀਕੇ ਹੈੱਡ 1955 ਚ ਬਣਿਆ ਹੈ, ਨਹਿਰਾਂ ਬਣੀਆਂ, ਉਸ ਤੋਂ ਸਿਵਾਏ ਕੀਤਾ ਕੀ? ਕਿਸਾਨਾਂ ਨੂੰ ਪਾਣੀ ਦੇਣ ਦੀ ਗੱਲ ਕਰਦੇ ਹੋ। ਪਾਣੀ ਕਿਸਾਨ ਨੇ ਤੇ ਆਪਦੀ ਫਸਲ ਪਾਲਣੀ ਸੀ, ਉਹਦੀ ਮਜਬੂਰਨ ਨੂੰ ਲੱਖਾਂ ਰੁਪਈਆ ਲਾ ਕੇ ਜਿਹੜਾ ਬੋਰ ਕਰਨਾ ਪੈਂਦਾ ਹੈ। ਸਾਨੂੰ ਲੋੜ ਕੀ ਸੀ ਲੱਖਾਂ ਰੁਪਈਆ ਲਾਉਣ ਦੀ? ਅੱਜ ਜੇ ਸਾਡਾ ਪਾਣੀ ਸੰਭਾਲਿਆ ਹੁੰਦਾ, ਜੇਕਰ ਸਰਕਾਰ ਨੇ ਪਾਣੀ ਬਦਲੇ ਹਿਮਾਚਲ ਤੋਂ ਲੈ ਕੇ ਪੰਜਾਬ ਦੇ ਵਿੱਚ ਆਪਣੀ ਜ਼ਮੀਨ ਐਕਵਾਇਰ ਕਰਕੇ ਆਪਣੇ ਹਰੀਕੇ ਹੈੱਡ ਤੋਂ ਥੱਲੇ ਜਿਹੜੀ ਹੈ ਪਾਕਿਸਤਾਨ ਦਾ ਹੁਸੈਨੀ ਵਾਲਾ ਬਾਰਡਰ ਤੱਕ ਕਿਤੇ ਨਹਿਰ ਬਣਾਈ ਹੁੰਦੀ, ਉੱਥੋਂ ਹਜ਼ਾਰਾਂ ਨਹਿਰਾਂ ਨਿਕਲਣੀਆਂ ਸੀ, ਸਾਡੇ ਕਿਸਾਨਾਂ ਨੂੰ ਪਾਣੀ ਮਿਲਣਾ ਸੀ, ਸਾਨੂੰ ਬੋਰ ਕਰਾਉਣ ਦੀ ਕੋਈ ਲੋੜ ਨਹੀਂ ਸੀ। ਪਰ ਕੀਤਾ ਕੁਝ ਨਹੀਂ। ਲੱਖਾਂ ਕਿਊਸਸ ਪਾਣੀ ਜਦੋਂ ਹੜ੍ਹ ਆਉਂਦਾ ਹੈ, ਪਾਣੀ ਚੱਕਦੇ ਉੱਥੋਂ ਫੱਟੇ, ਹਰੀਕੇ ਹੈੱਡ ਚੱਕ ਦਿੰਦੇ ਆ, ਪਾਣੀ ਗਾਂਹ ਗਿਆ। ਕਿਸੇ ਨੇ ਸੰਭਾਲਣ ਦੀ ਕੋਈ ਗੱਲ ਕੀਤੀ? ਲੱਖਾਂ ਕਿਊਸਸ ਪਾਣੀ ਸਾਡਾ ਬਰਬਾਦ ਕਰਤਾ 17 ਸਾਲਾਂ 'ਚ। ਅੱਜ ਇਹ ਪਾਣੀਆਂ ਦੀ ਗੱਲਾਂ ਕਰਦੇ। ਮੇਰੇ ਨਾਲ ਕੋਈ ਮੰਤਰੀ ਡਿਬੇਟ ਕਰਨ ਨੂੰ ਮੈਂ ਤਿਆਰ ਹਾਂ। ਆਓ, ਪੰਜਾਬ ਦੇ ਸਾਰੇ ਚੈਨਲਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਮੇਰੇ ਨਾਲ ਡਿਬੇਟ ਰੱਖੋ, ਜਿਹੜਾ ਮਰਜ਼ੀ ਲੈ ਆਓ, ਮੰਤਰੀ ਲੈ ਆਓ, ਮੈਂ ਸਵਾਲ ਦਾ ਜਵਾਬ ਦੇਵਾਂਗਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਮੈਸੇਜ ਵੀ ਇਹੀ ਹੈ ਕਿ ਜਥੇਬੰਦੀਆਂ ਇਕੱਤਰ ਹੋਣ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਅਤੇ ਹੋਰ ਵੀ ਸਾਡੇ ਨਾਲ ਬਣੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ ਇਸ ਤੇ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਕਹਿਣਾ ਚਾਹੁੰਦਾ ਵੀ ਤੁਹਾਂ ਇੱਥੇ ਸਵਾਲ ਉਠਾਇਆ ਸੀ ਵੀ ਸਰਕਾਰ ਕਹਿੰਦੀ ਆ ਵੀ ਕਿਸਾਨਾਂ ਦਾ ਧਰਨਾ ਲੱਗਦਾ ਤੇ ਇਕਨੋਮੀ ਦਾ ਬਹੁਤ ਨੁਕਸਾਨ ਹੋ ਰਿਹਾ।
ਜੀ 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 ਜੀ।
ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ।
ਹਾਂਜੀ।
ਸ਼ਾਇਦ ਤੁਸੀਂ ਵੀ ਕਵਰੇਜ ਕੀਤੀ ਹੋਵੇ ਸ਼ੰਭੂ ਬਾਰਡਰ ਤੇ ਜਾ ਕੇ।
ਜੀ, ਕੀਤੀ ਹੈ ਜੀ, ਸਾਡੇ ਚੈਨਲ।
ਸਾਰੇ ਚੈਨਲਾਂ ਨੇ ਕੀਤੀ।
ਜੀ, ਕੀਤੀ।
ਤੁਸੀਂ ਦੋ ਨੇ, ਮਤਲਬ ਜਿੰਨੇ ਚੈਨਲ ਆ, ਦੋ ਬੰਨੀ ਜਿਹੜੇ ਸੀ ਉਹਦੇ ਕਿਸਾਨਾਂ ਨੇ ਰਸਤੇ ਛੱਡੇ ਹੋਏ।
ਜੀ, ਜੀ, ਜੀ।
ਕਿਸਾਨਾਂ ਨੇ ਦੋ ਬੰਨੇ ਰਸਤੇ ਛੱਡੇ ਹੋਏ ਸੀ। ਅਖੀਰ ਜਿੱਥੋਂ ਤੱਕ ਹਰਿਆਣੇ ਬਾਰਡਰ ਨੇ ਲਾਏ ਸੀ, ਮਤਲਬ ਰੋਕ ਲਾਈ ਸੀ।
ਜੀ।
ਅਜੇ ਵੀ ਕੱਲ੍ਹ ਮਤਲਬ ਪੰਧੇਰ ਸਾਹਿਬ ਨੇ ਜਾ ਕੇ ਉੱਥੇ, ਉਹਨਾਂ ਨੇ ਕਿਸਾਨਾਂ ਨੇ ਜਾ ਕੇ ਤੇ ਉਹ ਜਿਹੜੇ ਕੰਟੇਨਰ ਆ ਤੇ ਜਿਹੜੇ ਪੱਥਰ ਆ ਅਗਾੜੀ ਲੱਗੇ ਵਿਖਾਏ ਸੀ। ਜਿਹੜਾ ਰਸਤਾ ਵਾ ਉਹ ਕਿਸਾਨਾਂ ਨੇ ਨਹੀਂ ਮਤਲਬ ਨੁਕਸਾਨ ਕੀਤਾ ਪੰਜਾਬ ਦਾ, ਖੁਦ ਸਰਕਾਰਾਂ ਕੀਤਾ ਹੋਇਆ।
ਕਿਸਾਨਾਂ ਤੇ ਮੜ੍ਹਿਆ ਗਿਆ।
ਤੇ ਕਿਸਾਨਾਂ ਤੇ ਮੜ੍ਹਿਆ ਗਿਆ।
ਜੀ।
ਅਗਲੇ ਬੰਨੇ ਜਾਂਦੇ ਸੀ ਲੋਕ, ਅਸੀਂ ਵੀ ਜਾਂਦੇ ਰਹੇ ਉੱਥੇ, ਅਗਲੇ ਬੰਨੇ ਜਾਂਦੇ ਸੀ ਤੇ ਉੱਥੋਂ ਗੱਡੀਆਂ ਲੈ ਕੇ ਵਾਪਸ ਆ ਜਾਂਦੇ। ਅਗਲੇ ਬੰਨੇ ਜਾਂਦੇ ਸੀ ਤੇ ਵਾਪਸ ਆ ਜਾਂਦੇ ਸੀ। ਸਰਕਾਰ ਨੇ ਰਸਤਾ ਰੋਕਿਆ ਹੋਇਆ ਸੀ। ਕਿਸਾਨ ਤੇ ਜਿਹੜਾ ਦਿੱਲੀ ਉਹਨਾਂ ਤੋਂ ਜਗ੍ਹਾ ਮੰਗ ਦੀ ਵਾਰ ਕਰ ਰਹੇ ਸੀ ਮੰਗ, ਵੀ ਮੰਗ ਕੇ ਅਸੀਂ ਮਤਲਬ ਬਹਿ ਕੇ ਤੇ ਉੱਥੇ ਰੋਸ ਮੁਜ਼ਾਹਰਾ ਕਰਾਂਗੇ। ਕੋਈ ਰੋਡ ਨਹੀਂ ਸੀ ਰੋਕਦੇ, ਕੋਈ ਨਹੀਂ ਰੋਕਦੇ, ਇਹ ਖੁਦ ਆਪ ਸਰਕਾਰ ਰੋਕਦੀ ਹੈ।
ਜੀ।
ਅੱਛਾ, ਹੁਣ ਮੈਂ ਆ ਜਾਂ ਇਸ ਰੇਤ ਦੇ ਖੱਡੇ ਤੇ।
ਜੀ।
ਵੇਖੋ, ਇਹ ਸਰਕਾਰ ਜਿਹੜੀ ਸੈਂਟਰ ਦੀ ਆ, ਇਹ ਚੰਦ ਘਰਾਣਿਆਂ ਨੂੰ ਜਿਹੜਾ ਵਾ ਰੋਜੀ ਰੋਟੀ ਦੇਣਾ ਚਾਹੁੰਦੀ ਆ ਤੇ ਇਹਨਾਂ ਗਰੀਬਾਂ ਦਾ ਹੱਕ ਮਾਰਨਾ ਚਾਹੁੰਦੀ ਆ।
ਜੀ।
ਠੇਕੇਦਾਰਾਂ ਨੂੰ ਦਿੰਦੀ ਆ ਪੰਜਾਬ ਸਰਕਾਰ। ਇਹਨਾਂ ਨੇ ਕਿਉਂ ਨਹੀਂ ਇਹ ਮਤਲਬ ਜਿਹੜਾ ਕਿਸਾਨਾਂ ਨੂੰ ਆਂਹਦੇ ਵੀ ਆਪਦੀ ਪੈਲੀ ਦੇ ਵਿੱਚੋਂ ਰੇਤਾ ਚੁੱਕੋ ਤੇ ਆਪ ਤੁਸੀਂ ਵੇਚੋ।
ਜੀ।
ਬੜੀਆਂ ਬੜੀਆਂ ਮਸ਼ੀਨਾਂ ਲਾ ਕੇ, ਪੌਕਲੇਨਾਂ ਲਾ ਕੇ ਇਹ ਉਹਦੀ ਪਟਾਈ ਕਰਦੇ ਆ। ਜੇ ਕਿਸਾਨ ਮਜ਼ਦੂਰ ਆਪਦੀ ਰੇਤਾ ਆਪੇ ਚੁੱਕੇ, ਕਿਸਾਨ ਆਪਦੀ ਰੇਤਾ ਵੇਚੇ, ਮਜ਼ਦੂਰ ਜਿਹੜਾ ਵਾ ਉਹ ਮਤਲਬ ਭਰੇ, ਉਹਨਾਂ ਦੇ ਘਰੇ ਵੀ ਜਾਊਗੀ ਰੋਟੀ। ਇਹ ਚੰਦ ਘਰਾਣੇ ਜਿਹੜੀ ਇਹ ਸਾਰੀ ਗਰੀਬਾਂ ਦਾ ਖੋਹ ਕੇ ਖਾਣਾ ਚਾਹੁੰਦੇ ਆ, ਜਨਤਾ ਨੂੰ ਕੁਝ ਨਹੀਂ ਦੇਣਾ ਚਾਹੁੰਦੇ। ਇਹ ਬੇਈਮਾਨ ਸਰਕਾਰਾਂ ਹੈ, ਜਨਤਾ ਬਾਰੇ ਨਹੀਂ ਸੋਚਦੀਆਂ।
ਤਾਂ ਤੁਸੀਂ ਵੇਖ ਸਕਦੇ ਹੋ, ਸੱਤਾ ਧਿਰ ਨੂੰ ਜਿਹੜਾ ਹੈ ਇਹ ਭੁਗਤਣਾ ਪੈ ਸਕਦਾ ਹੈ, ਕਿਉਂਕਿ ਕਿਸਾਨਾਂ ਦਾ ਰੋਸ ਜਿਹੜਾ ਹੈ ਇਹ ਪਹਿਲੀਆਂ ਸਰਕਾਰਾਂ ਵੀ ਭੁਗਤ ਚੁੱਕੀਆਂ ਨੇ, ਤਾਂ ਸੱਤਾ ਧਿਰ ਨੂੰ ਭੁਗਤਣਾ ਪੈ ਸਕਦਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦਾ ਉਸ ਦਿਨ ਵੀ ਕਹਿਣਾ ਸੀ ਕਿ ਸਾਡੀ ਲੜਾਈ ਸੈਂਟਰ ਨਾਲ ਸੀ, ਇਸ ਨੇ ਤਾਂ ਵਧੋ ਵਧੀ ਪੰਗਾ ਲੈਣ ਵਾਲੀ ਗੱਲ ਕੀਤੀ। ਕਿਵੇਂ ਵੇਖਦੇ ਹੋ ਸਾਰੇ ਇਸ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਮਝੈਲ ਜਥੇਬੰਦੀ ਦਾ ਇਕਾਈ ਪ੍ਰਧਾਨ ਸਭਰਾ ਤੋਂ। ਅੱਜ ਤੋਂ ਕੁਛ ਚਿਰ ਪਹਿਲਾਂ ਬੜੇ ਲੰਮੇ ਸਮੇਂ ਤੋਂ ਸਾਡਾ ਇੱਕ ਧਰਨਾ ਜਿਹੜਾ ਰੇਤਾ ਦੀ ਖੱਡ ਬਾਰੇ ਚੱਲ ਰਿਹਾ ਸੀ ਤੇ ਸਾਡੇ ਕਿਸਾਨ ਭਰਾ ਮਜ਼ਦੂਰ ਵੀ ਨਾਲ ਉੱਥੇ ਬੈਠੇ ਸਨ। ਤੇ ਇੱਕ ਮਹੀਨਾ ਪਹਿਲਾਂ ਠੇਕੇਦਾਰ ਜਿਨ੍ਹਾਂ ਨੇ ਇੱਥੇ ਠੇਕਾ ਇੱਕ ਲਿਆ ਸੀਗਾ ਜੀ ਰੇਤਾ ਦਾ, ਉਹਨਾਂ ਨੇ ਇੱਕ ਤਕੜਾ ਪ੍ਰਸ਼ਾਸਨ ਨਾਲ ਲਿਆ ਕੇ ਤੇ ਸਾਡੇ ਕਿਸਾਨਾਂ ਭਰਾਵਾਂ ਨੂੰ ਘੱਟ ਤੋਂ ਘੱਟ 20-25 ਕਿਸਾਨ ਜਿਹੜੇ ਇਹਨਾਂ ਨੇ ਜ਼ਬਰਦਸਤੀ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕੀਤੇ। ਉਹ ਜਿਹੜੇ ਬੰਦ ਕੀਤੇ ਆ, ਉਹ ਕਿਉਂ ਬੰਦ ਕੀਤੇ ਆ? ਕਿ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ ਤੇ ਪਾਸਿਓਂ ਇੱਕ ਠੇਕੇਦਾਰ ਆ ਰਿਹਾ, ਉਹ ਦਰਖਾਸਤ ਦੇ ਕੇ ਜਾਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਸਾਡੇ ਕਿਸਾਨਾਂ ਭਰਾਵਾਂ ਨੂੰ ਚੁੱਕ ਕੇ ਅੰਦਰ ਕਰ ਰਿਹਾ। ਇਹ ਕੰਮ ਇਹ ਸਰਕਾਰ ਵਾਸਤੇ ਗਲਤ ਆ। ਜੇ ਇਸੇ ਕਿਸਾਨਾਂ ਭਰਾਵਾਂ ਨੂੰ ਹੀ ਇਹੋ ਜਿਹੇ ਆਰਡਰ ਹੋਣੇ ਚਾਹੀਦੇ ਆ ਵੀ ਇਹ ਰੇਤਾ ਜਿਹੜੀ ਆਪਦੀ ਪੈਲੀ ਦੇ ਵਿੱਚੋਂ ਆਪ ਕੱਢਣ ਤੇ ਉੱਥੇ ਮਜ਼ਦੂਰ ਰੇਤਾ ਭਰਨ। ਇਹ ਮਸ਼ੀਨਾਂ ਦੇ ਨਾਲ ਜਿਹੜੀ ਮਾਈਨਿੰਗ ਹੋ ਰਹੀ ਹੈ, ਗਲਤ ਹੋ ਰਹੀ ਆ। ਸਾਡੇ ਪਿੰਡ ਦਾ ਵੀ ਨੁਕਸਾਨ ਹੁੰਦਾ ਵਾ। ਸਾਡਾ ਪਿੰਡ ਜਿਹੜਾ ਉਹ ਨੀਵੀਂ ਜਗ੍ਹਾ ਦੇ ਵਿੱਚ ਆ।
ਠੀਕ ਹੈ ਜੀ। ਤੇ ਇੱਕ ਅੱਜ ਤੋਂ 20 ਦਿਨ ਪਹਿਲਾਂ ਜਿਹੜੀ ਸਾਡੇ ਸਾਰੀਆਂ ਹੀ ਜਥੇਬੰਦੀਆਂ ਦੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ, ਜਿੱਥੇ ਡੀਸੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਆਣ ਕੇ ਉੱਥੇ ਸਰਵਾ ਕਰਾਂਗੇ ਵੀ ਕਿਹਦੀ ਪੈਲੀ ਦਾ ਲਾਗੇ ਬੰਨੇ ਨੁਕਸਾਨ ਹੁੰਦਾ। ਉਹ ਸਾਡੀ ਮੀਟਿੰਗ ਦੇ ਵਿੱਚ ਵੀ ਡੀਸੀ ਸਾਹਿਬ ਇਹ ਗੱਲ ਨੂੰ ਮੰਨ ਕੇ ਤੇ ਇਸ ਸਰਵਾ ਕਰਨ ਤੋਂ ਭੱਜਿਆ। ਕਿਉਂ ਭੱਜਿਆ ਵਾ? ਚਾਹੇ ਉਹਦੇ ਤੇ ਕੋਈ ਦਬਾਅ ਆ, ਚਾਹੇ ਮੰਤਰੀ ਦਾ, ਚਾਹੇ ਮੁੱਖ ਮੰਤਰੀ ਸਾਹਿਬ ਦਾ ਦਬਾਅ ਆ। ਸਾਡੇ ਕਿਸਾਨਾਂ ਨੂੰ ਕਿਉਂ ਹਨੇਰੇ ਦੇ ਵਿੱਚ ਰੱਖਿਆ ਜਾਂਦਾ? ਸਾਨੂੰ ਅਸਲੀਅਤ ਗੱਲ ਦੱਸੀ ਜਾਵੇ। ਜਿਹੜੀ ਰੇਤਾ ਵਾਲੀ ਖੱਡ ਆ, ਇਹ ਰੇਤਾ ਵਾਲੀ ਖੱਡ ਅਸੀਂ ਤਾਂ ਲੱਗਣ ਦੇਵਾਂਗੇ, ਸਾਡੇ ਕਿਸਾਨਾਂ ਭਰਾਵਾਂ ਦਾ ਹੱਕ ਪੂਰਾ ਹੋਊਗਾ, ਉੱਥੇ ਮਜ਼ਦੂਰ ਰੇਤਾ ਭਰਨਗੇ। ਇੰਨੀਆਂ ਹੀ ਗੱਲਾਂ ਬਾਤਾਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਮੈਂਟ ਬਾਕਸ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਤੁਸੀਂ ਸਾਡੇ ਨਾਲ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਗੱਲਬਾਤ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਮੀਟਿੰਗ ਹੋਈ ਹੈ ਜਥੇਬੰਦੀਆਂ ਦੀ ਅਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ ਜੀ।
Myself is Gyan Singh.
ਜੀ।
I am District Secretary of Flood Affected Farmers Union.
ਜੀ।
I belong to Kot Buddha. Today, a call was given by Honorable Sardar Jasbir Singh Ji Ahluwalia.
ਜੀ, ਜੀ।
A great gathering was here at Sabra village. So we are always in the guidance of Sardar Jasbir Singh in favor of farmers, especially for those farmers, those who are land is occupied by the river so many times, so many ruined are by for the farmers, but up till today, no any benefit according to notification of the union government, state government is not provided to the concerned farmers. This is the major aspect and efforts of Sir Jasbir Singh that the affected farmers may be given full and final payments. May government, union or state acquire the land. We are ready to hand over the land, but benefit properly may be maintained to those farmers who are affected from the flooded.
Message of Kisan brothers all.
As per instructions of Sir Jasbir Singh Ji Ahluwalia, I request with please pleasure to state government, to union government, ke under the guidance of the Flood Affected Farmers Association is ready to have a table talk with the state government, with the union government in a calm, peace and pleasure movement, and all the demands which were raised by Sir Jasbir Singh may kindly be accepted on the table so that any farmer has to not agitation against the state government, union government. It is not the fun of the farmers to go for satisfaction and to for fast and other agitation. It can be solved with the farmer talks, with the calm, peace and pleasure mood.
Thank you, sir.
So kind.
ਤਾਂ ਦੋਸਤੋ, ਇੱਥੋਂ ਮੈਸੇਜ ਇਹੀ ਕਿਸਾਨਾਂ ਵੱਲੋਂ ਦਿੱਤਾ ਗਿਆ ਕਿ ਟੇਬਲ ਟਾਕ ਜੇ ਕੀਤੀ ਜਾਵੇ, ਪਰ ਨਾਲ ਇੱਕ ਵਿਸ਼ਵਾਸ ਇਹ ਵੀ ਦਵਾਇਆ ਜਾਵੇ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਇਸ ਲਈ ਹੈ ਕਿ ਜੇਕਰ ਉੱਥੇ ਸੱਦ ਕੇ ਗ੍ਰਿਫਤਾਰ ਨਾ ਕੀਤਾ ਜਾਵੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।